ਉਹ ਰੱਖਦੇ ਟੌਲਿਆਂ ਨੂੰ ਲਿਸ਼ਕਾ ਕੇ,
ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹੁਮ ਹਮਾ ਕੇ।
ਸਿੰਘ ਫਸ ਗਏ ਕੁੰਡੀਆਂ ਦੇ।
ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਹੋ ਗਈ ਓ ਮੇਰੇ ਵੀਰਿਓ।
ਨੰਬਰ
ਆ ਰਕੇਸ਼ ਦਾ ਉਹ ਫਿਰੋਜ਼ਪੁਰੀਓ ਕੀ ਹਾਲ ਚਾਲ ਆ ਫਿਰ?
ਉਹ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਅੱਜ ਫਿਰੋਜ਼ਪੁਰ ਗੂੰਜੂ ਮੇਰੇ ਮਿੱਤਰੋ ਕਿ ਮਿਹਨਤ ਕੀਤੀ ਹੈ, ਮਿੰਨਤਾਂ ਨਹੀਂ, ਰਾਤ ਵੀ ਮੰਗੀ ਆ, ਦਿਨ ਨਹੀਂ, ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ,
ਬਾਕੀ ਗੱਲ ਰੱਬ ਤੇ ਛੱਡੀ ਐ। ਅੰਬੇ ਦੀ ਰੇਡ, ਅੰਨਦਾਣੇ ਵਾਲਾ ਬੂਟਾ ਲਾ ਗਿਆ ਤਕੜਾ ਜੱਫਾ ਆਪਣੀ ਟੀਮ ਦੇ ਲਈ ਮੇਰੇ ਵੀਰੋ, ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਇਹ ਹੈ ਨੌਜਵਾਨ ਮੇਰੇ ਵੀਰੋ ਪਿੱਕਾ ਛਾਤਰ ਵਾਲਾ, ਨਰਵਾਣਾ ਉਚਾਣੇ ਦਾ ਇਲਾਕਾ ਹੈ। ਇਹਦੇ ਵੀਰ ਨੇ ਵੀ ਬੜੀ ਵਧੀਆ ਕਬੱਡੀ ਖੇਡੀ ਹੈ। ਬਿੱਕਾ ਵੀ ਅੱਜ ਦੇ ਸਮੇਂ ਦਾ ਸਿਰੇ ਦਾ ਖਿਡਾਰੀ ਹੈ। ਆਓ ਸਾਹਮਣੇ ਸੱਤੂ, ਡਬਲ ਟੱਚ ਹੋਊ ਕਿ ਨਹੀਂ, ਗੱਲ ਸਮੇਂ ਦੀ। ਬਿੱਲਾ ਗਾਲਬ ਫੈਸਲਾ ਕਰ ਗਿਆ ਹੈ ਵੀ ਪੁਆਇੰਟ ਜਿਹੜਾ ਹੈ ਸਤਨਾਮ ਸਿੰਘ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਲਈ ਜੋੜ ਗਿਆ। ਉਹ ਆਹ ਕੌਣ ਹੈ ਅਮਰੀਕ ਖੋਸਿਆਂ ਵਾਲਿਆ, ਦੱਸ ਫਿਰ।
ਆਓ ਸਾਹਮਣੇ ਕਹਿੰਦੇ ਲੱਡਾ ਪੱਲਪੁਰੀਆਂ ਵਾਲਾ ਮੇਰੇ ਮਿੱਤਰੋ, ਉਹ ਬਟਾਲੇ ਦੇ ਇਲਾਕੇ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਫਿਰੋਜ਼ਪੁਰ 'ਚ ਕਹਿੰਦੇ ਇਹ ਚੋਟੀ ਦੇ ਮੁਕਾਬਲੇ ਆ ਮੇਰੇ ਮਿੱਤਰੋ। ਪਿਛਲੇ ਸਾਲ ਵੀ ਮੇਲਾ ਚੋਟੀ ਦਾ ਹੋਇਆ, ਉਹ ਮੁੰਡਿਆਂ ਨੇ ਆਪਣੇ ਰਿਕਾਰਡ ਆਪੇ ਤੋੜਦੇ, ਆਪਣੇ ਰਿਕਾਰਡ ਕਹਿੰਦੇ ਆਪੇ ਤੋੜਦੇ। ਉਧਰ ਕਹਿੰਦੇ ਜੱਸ ਪੌਸਰ ਦਾ ਬਹੁਤ ਵੱਡਾ ਧੰਨਵਾਦ ਹੈ, ਜੱਸ ਪੌਸਰ ਦਾ ਬਹੁਤ ਵੱਡਾ ਧੰਨਵਾਦ ਹੈ, ਜੱਸ ਤੇਰੇ ਮੁੰਡਿਆਂ ਦਾ, ਤੇਰੇ ਭਰਾਵਾਂ ਦਾ ਧੰਨਵਾਦ ਹੈ। ਇੱਕ ਪਿਛਲੇ ਦਿਨੀ ਵੱਡਾ ਘਾਟਾ ਵੀ ਪਿਆ, ਪਰ ਮਨ ਸਮਝਾਉਣੇ ਪੈਂਦੇ ਆ। ਮਿਹਰ ਕਰੇ ਪ੍ਰਮਾਤਮਾ। ਓਏ ਟਾਰਜਨ ਵਿਗੜ ਗਿਆ ਸਿੱਧੂਆ।
ਟਾਰਜਨ ਕਹਿੰਦੇ ਵਿਗੜਿਆ ਹੋਇਆ ਲੋਟ ਨਹੀਂ ਆਉਂਦਾ ਹੁੰਦਾ। ਟਾਰਜਨ ਜਦੋਂ ਵਿਗੜ ਜਾਂਦਾ ਤੇ ਲੋਟ ਨਹੀਂ ਆਉਂਦਾ। ਆਓ ਅੰਬਿਆ, ਆਓ ਧੁੱਗਾ ਵਾਲਿਆ, ਲੈ ਵੀ ਬਾਪਰੀਆ ਦੇਖ ਦੋ ਹੱਥ ਕਰਕੇ ਦੇਖ, ਅਣਦਾਣੇ ਵਾਲਿਆ ਚੱਕ ਨੌਜਵਾਨ, ਜਿਵੇਂ ਕਹਿੰਦੇ ਹੁੰਦੇ ਆ ਵੀ ਭਲੇ। ਆਹ ਲਓ ਜੀ ਫਿਰ ਦੂਜਾ ਜੱਫਾ ਅਨਦਾਣੇ ਵਾਲੇ ਬੂਟੇ ਨੇ ਅੰਬੇ ਨੂੰ ਲਾ ਦਿੱਤਾ ਹੈ। ਉਹ ਬੂਟੇ ਦਾ ਫਿਰੋਜ਼ਪੁਰ ਵਾਲਿਓ ਜੱਫਾ ਵਧੀਆ ਲੱਗਿਆ ਕਿ ਨਹੀਂ ਫਿਰ?
ਆਓ ਤਾੜੀ ਵੱਜਦੀ ਹੈ, ਤਾੜੀ ਵੱਜਦੀ ਹੈ। ਉਧਰ ਜਗਜੀਤ ਤੇ ਮਹਿਮਾ ਵੀਰ ਨੇ ਗੱਲ ਕੈਨੇਡਾ ਦੀ ਚੱਲਦੀ ਹੈ। ਅੰਬੇ ਨੂੰ ਖੁਸ਼ੀ ਜੱਫਾ ਲਾ ਦੇਵੇ ਨੋਨਾ, ਨੋਨਾ ਵੀਰ ਹੈ, ਖੁਸ਼ੀ ਜੱਫਾ ਲਾ ਦੇਵੇ ਤੇ ਕਹਿੰਦੇ ਇੱਕੀ ਸੌ ਦਿੱਤਾ ਜਾਵੇਗਾ, ਨਹੀਂ ਫਿਰ ਅੰਬੇ ਦੇ ਤਾਂ ਹੈਗੇ ਹੀ ਹੈਗੇ ਆ। ਆਓ ਸਾਹਮਣੇ ਰੇਡਾਂ ਪੈਂਦੀਆਂ ਮੇਰੇ ਮਿੱਤਰੋ, ਆਓ ਜੱਫੇ ਲੱਗਦੇ, ਆਓ ਸਾਹਮਣੇ ਕਹਿੰਦੇ ਦੁਨੀਆ ਵੇਂਦੀ ਹੈ। ਦੁੱਗਾ ਵਾਲਿਆ ਲੋਕ ਬਾਹਲਾ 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 ਪਿਆਰ ਕਰਦੇ ਆ। ਅੰਬਾ ਕਹਿੰਦੇ ਕਬੱਡੀ ਪਾ ਰਿਹਾ, ਉਹ ਭੱਜ ਗਿਆ ਮੁੰਡਾ ਮੇਰੇ ਮਿੱਤਰੋ। ਰੁਪਿੰਦਰ, ਇਹਦੇ ਬਾਰੇ ਕੀ ਖਿਆਲ ਆ?
ਬਿੱਕਾ, ਇੱਕ ਤਲਵੰਡੀ ਚੌਧਰੀਆਂ ਦਾ ਬਿੱਕਾ ਮੇਰੇ ਵੀਰਿਓ, ਔਰ ਇੱਕ ਬਿੱਕਾ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ। ਇਹ ਨੌਜਵਾਨ ਹਰਿਆਣੇ ਵਾਲਾ ਬਿੱਕਾ ਹੈ, ਅੱਜ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਖੇਡਣ ਆਇਆ ਹੋਇਆ ਹੈ। ਆਓ ਸੱਤੂ ਵੜਿੰਗ ਪਿੰਡ ਹੈ, ਖਡੂਰ ਸਾਹਿਬ ਕਰਕੇ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਇਸ ਨੌਜਵਾਨ ਨੇ ਕਰ ਲਈ ਹੈ। ਔਰ ਮੈਂ ਬੇਨਤੀ ਕਰਦਾ ਉਧਰ Ekam Sonu New Zealand second prize ਹੈ, ਗੁਰਭੇਜ ਕਤਰ ਹੋਣਾ ਦਾ, ਮਲਕੀਤ ਕੈਨੇਡਾ ਦਾ, ਦੀਪ ਸਿੰਗਾਪੁਰ ਤੇ ਜੋਬਨ ਜਰਮਨੀ, ਸਾਰੇ ਭਰਾਵਾਂ ਦਾ ਸਤਿਕਾਰ। ਆਓ ਸਾਹਮਣੇ ਜਰਮਨਜੀਤ ਲੱਡਾ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਜਰਮਨਜੀਤ ਲੱਡੇ ਦੀ ਪਈ ਹੋਈ ਰੇਡ, ਹੁਸ਼ਿਆਰਾ ਬਾਪਰੀਆ, ਖੁਸ਼ੀ ਤੁੱਗਾ ਵਾਲਾ, ਵਿਚਕਾਰ ਸੋਨੂ ਹੈ। ਆਓ ਖੁਸ਼ੀ ਤੇ ਕਹਿੰਦੇ ਲੱਡਾ, ਲੱਡਾ ਤੇ ਖੁਸ਼ੀ, ਫੜ ਗਿਆ ਗੁੱਟ, ਫੜ ਗਿਆ ਗੁੱਟ, ਫੜ ਗਿਆ ਗੁੱਟ, ਲੱਗਿਆ ਜੋਰ।
ਓ ਲੱਡਾ ਭੱਜ ਗਿਆ ਮੇਰੇ ਮਿੱਤਰੋ, ਆਓ ਖੁਸ਼ੀ ਤੋਂ ਕਹਿੰਦੇ ਲੱਡਾ ਭੱਜ ਗਿਆ। ਬਲਕਰਨ ਬਾਈ ਕਹਿੰਦਾ ਲਵੀ ਦਾ ਕਹਿ ਘੱਟ ਮੈਂ ਧੰਨਵਾਦ ਹੈ। ਲਵੀ ਸਾਡਾ ਫਿਰੋਜ਼ਪੁਰੀਆ, ਵੱਡਾ ਯੋਗਦਾਨ ਆ ਵੱਡੇ ਭਰਾ ਦਾ। ਪਰ ਕਹਿੰਦੇ ਅੱਜ ਦੇ ਮੇਲੇ ਦੇ ਲਈ ਮੁੰਡੇ ਕਹਿੰਦੇ ਗਗਨ ਵੀ ਉਹ ਥੰਮ ਬਣ ਕੇ ਖੜ ਗਿਆ, ਉਹ ਗਗਨ ਵੀ ਕਹਿੰਦੇ ਉਹ ਥੰਮ ਬਣ ਕੇ ਖੜ ਗਿਆ। ਇਹ ਵੀਰ ਨੇ ਭਰਾ ਨੇ। ਰੁਪਿੰਦਰ ਆ ਕੌਣ ਆ?
ਇਹ ਉਹੀ ਹੈ, ਇਹ ਉਹੀ ਹੈ ਜਿਹਦਾ ਵੱਡਾ ਦਿਲ ਹੈ, ਵੱਡਾ ਜਿਗਰ ਹੈ। ਜਿਹੜੇ ਨੌਜਵਾਨ ਦੇ ਲੀਗ ਦੌਰਾਨ ਵੱਡੀ ਸੱਟ ਲੱਗੀ ਤੇ ਵੱਡੀ ਮੇਰੇ ਵੀਰੋ ਘਾਲਣਾ ਘਾਲ ਕੇ ਦੁਬਾਰਾ ਫੇਰ ਗਰਾਊਂਡਾਂ ਦੇ ਵਿੱਚ ਆ ਗਿਆ। ਇਹ ਬੜਿੰਗਾ ਵਾਲਾ ਸੱਤੂ ਹੈ। ਅੰਬਿਆ ਆਓ ਅਣਦਾਣੇ ਵਾਲਾ ਤੈਨੂੰ ਦੋ ਵਾਰੀ ਫੜ ਗਿਆ, ਜਿਵੇਂ ਅਮਰੀਕ ਕਹਿੰਦਾ ਹੁੰਦਾ ਹੈ। ਆਓ ਸਾਹਮਣੇ ਕਬੱਡੀ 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 ਕਬੱਡੀ। ਸੈਦੇ ਕੇ ਰਹੇਲਾ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ। ਦੁਨੀਆ ਅੱਜ ਗੱਲਾਂ ਕਰੀ ਜਾਂਦੀ ਹੈ ਯਾਰ, ਫਿਰੋਜ਼ਪੁਰੀਆਂ ਨੇ ਤੇ ਅੱਜ ਸਿਰੇ ਦਾ ਮੇਲਾ ਕਰਵਾ ਦਿੱਤਾ ਹੈ। ਸ਼ਹੀਦਾਂ ਦੀ ਧਰਤੀ ਹੈ ਮੇਰੇ ਵੀਰੋ, ਆਓ ਸ਼ਹੀਦਾਂ ਦੀ ਯਾਦ ਹੈ। ਛੇ ਛੇ ਨੰਬਰ ਨੇ, ਅੱਧੇ ਨੰਬਰ ਦਾ ਫਰਕ ਹੈ, ਮੈਚ ਬਰਾਬਰੀ ਤੇ ਹੈ। ਟਾਰਜਨ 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 ਟਾਰਜਨ, ਛੋਟਾ ਟਾਰਜਨ ਅਮਰਤਪਾਲ ਸਿੰਘ ਨਾਮ ਹੈ ਔਰ ਕਬੱਡੀ ਦੇ ਵਿੱਚ ਛੋਟੇ ਟਾਰਜਨ ਕਰਕੇ ਪ੍ਰਸਿੱਧੀ ਮਿਲੀ ਹੈ। ਯੂਰਪ ਦੇ ਵਿੱਚ ਦੁਨੀਆ ਬਣਾਈ ਹੈ। ਮੈਨੂੰ ਲੱਗਦਾ ਟਾਰਜਨ ਇਸ ਸਾਲ ਵੀ ਯੂਰਪ 'ਚ ਪੁੱਜੇਗਾ ਕਿ ਕੈਨੇਡਾ ਜਾਏਗਾ। ਮੇਰਾ ਖਿਆਲ ਆ ਵੀ ਕਹਿੰਦਾ ਬਾਬੇ ਨਾਨਕ ਨੂੰ ਪਤਾ ਹੈ, ਅੰਨ ਜਲ ਹੈ ਕਿ ਦਾਣਾ ਪਾਣੀ ਖਿੱਚ ਕੇ ਲਿਜਾਂਦਾ, ਕੌਣ ਕਿਸੇ ਦੀਆਂ ਖਾਂਦਾ ਹੈ? ਕੋਈ ਨਹੀਂ ਕਿਸੇ ਦੀਆਂ ਖਾਂਦਾ ਹੈ, ਉਹ ਦਾਣਾ ਪਾਣੀ ਖਿੱਚ ਕੇ ਲਿਜਾਂਦਾ ਬੰਦੇ ਦਾ ਮੇਰੇ ਵੀਰੋ। ਆਓ ਅੰਬਾ ਫੇਰ ਆ ਗਿਆ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਅੰਬੋ ਅੰਬੇ ਦੀ ਰੇਡ ਪੈ ਰਹੀ ਹੈ। ਭੋਲਾ ਕੱਦੋ ਯੂ ਐਸ ਏ, ਜਸ਼ਨ ਕੱਦੋ, ਇਹਨਾਂ ਨੇ ਕਹਿੰਦੇ ਮੋਟਰਸਾਈਕਲ ਦੇਣੇ ਨਾਲ ਸੋਨੂ ਨਿਊਜ਼ੀਲੈਂਡ, ਇਹ ਸੈਕੰਡ ਪ੍ਰਾਈਜ਼ ਹੈ। ਰੱਖੀ ਚੱਲਿਓ ਭਰਾ ਬਣ ਗਏ, ਉਹ ਬੋਲ ਲੈਣ ਤੋਂ ਕੌਡੀ ਵੀਰ ਬਣ ਗਏ। ਓਏ ਅਗਲੀ ਰੇਡ ਦੇਖਾਂਗੇ ਕੌਣ ਪਾਵੇਗਾ। ਰਕੇਸ਼ ਕਹਿੰਦੇ ਪੌਪਰ ਪਿੰਡ ਦਾ, ਇਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਮੇਰੇ ਮਿੱਤਰੋ। ਉਧਰ ਨਿੱਕਾ ਗੁਰਦਿੱਤ ਕਹਿੰਦੇ ਉਹ ਭਜਾਈ ਫਿਰਦਾ, ਪੈਰ ਹੀ ਨਹੀਂ ਲੱਗਣ ਦਿੰਦਾ, ਜ਼ੋਰ ਤੇ ਲੱਗੂਗਾ, ਜ਼ੋਰ ਤੇ ਲੱਗੂਗਾ। ਰਕੇਸ਼ ਕਹਿੰਦਾ ਆਏ ਕਿਵੇਂ? ਅਗਲੀ ਰੇਡ ਰੁਪਿੰਦਰਾ।
ਸਿਰੇ ਦਾ ਮੈਚ ਹੈ, ਕਾਂਗਾ ਤੇ ਕਲਸੀਆਂ ਸੈਕੰਡ ਸੈਮੀਫਾਈਨਲ ਦੇ ਲਈ ਆ ਜਾਣ। ਕਾਂਗਾ ਤੇ ਕਲਸੀਆਂ ਸੈਕੰਡ ਸੈਮੀਫਾਈਨਲ ਮੈਚ ਦੇ ਲਈ ਗਰਾਊਂਡ ਦੇ ਵਿੱਚ ਪੁੱਜਣ। ਜਥੇਦਾਰ ਧਿਆਨ ਸਿੰਘ ਜੀ ਮੰਡ ਮੇਰੇ ਵੀਰੋ ਆਪਣੇ ਸਾਰੇ ਸਾਥੀਆਂ ਦੇ ਨਾਲ ਬਿਰਾਜਮਾਨ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਜਰਮਨਜੀਤ ਸਿੰਘ ਲੱਡਾ ਬੱਲਪੁਰੀਆਂ, ਗੁਰਦਾਸਪੁਰ ਬਟਾਲੇ ਦੀ ਧਰਤੀ, ਹੁਸ਼ਿਆਰਾ ਬਾਪਰੀਆ, ਹੁਸ਼ਿਆਰਾ ਸੰਗਰੂਰੀਆ, ਹੁਸ਼ਿਆਰਾ ਸੰਗਰੂਰੀਆ, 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 ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਕਸੂਰ ਕਿਉਂ ਨਹੀਂ? ਕਹਿੰਦਾ ਜਲਿਆਂ ਵਾਲੇ ਬਾਗ ਦਾ ਜਿਹੜਾ ਬਦਲਾ ਨਾ ਉਹ ਮੇਰੇ ਵੀਰਿਓ ਇੰਗਲੈਂਡ ਜਾ ਕੇ ਲਿਆ, ਇਸ ਕਰਕੇ ਸੰਗਰੂਰੀਏ ਕਹਿੰਦੇ ਸਾਡਾ ਕਸੂਰ ਨਹੀਂ। ਆਓ ਸਾਹਮਣੇ ਕਬੱਡੀ, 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 ਕਬੱਡੀ।
ਉਧਰ ਦਲਵਿੰਦਰ ਦਲਵਿੰਦਰ ਭੁੱਲਰ ਖੁਸ਼ੀ ਦੇ ਜੱਫੇ ਦੇ ਪੰਜ ਸੌ ਦੇਣਗੇ ਵੀਰ ਨੇ ਸਾਡੇ। ਆਓ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ। ਇਹ ਕਹਿੰਦੇ ਅੰਬਾ ਮੇਰੇ ਮਿੱਤਰੋ, ਇਹ ਸੁਰ ਸਿੰਘ ਦੀ ਧਰਤੀ ਦਾ, ਰਵੀ ਸ਼ੇਰ ਸਿੰਘ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ। ਇਹ ਕਹਿੰਦੇ ਰਮਨ ਬੈਣੀਪਾਲ ਦਾ ਭਰਾ ਹੀ ਸਮਝੋ, ਇਹ ਵੀਰ ਹੀ ਸਮਝੋ ਮੇਰੇ ਮਿੱਤਰੋ। ਇਹ ਖੁਸ਼ੀ ਨੌਜਵਾਨ ਇਸ ਵੇਲੇ ਕਹਿੰਦੇ ਟਰਾਈ ਕਰਦਾ ਹੈ। ਕੁਝ ਪਲੇਅਰ ਕਹਿੰਦੇ ਮੇਲੇ ਬਣਾਉਣ ਦੀ ਸਮਰੱਥਾ ਰੱਖਦੇ ਆ, ਆਓ ਜੁਰਤ ਰੱਖਦੇ ਆ, ਜਦੋਂ ਪੁੱਜ ਜਾਂਦੇ ਮੇਲੇ ਬਣ ਜਾਂਦੇ ਆ। ਰੁਪਿੰਦਰ ਇਹਦੇ ਬਾਰੇ
ਇਹਦੇ ਬਾਰੇ ਖਿਆਲ ਇਹੀ ਹੈ ਵੀ ਜੇ ਮਿਹਨਤ ਕਰੂਗਾ, ਜੇ ਇਹ ਨੌਜਵਾਨ ਚੰਗੀ ਖੁਰਾਕ ਖਾਊਗਾ ਤੇ ਇਹ ਦੁਨੀਆ ਦੇ ਦਿਲਾਂ ਤੇ ਛਾਊਗਾ, ਇਹ ਦੁਨੀਆ ਦੇ ਦਿਲਾਂ ਤੇ ਛਾਊਗਾ ਤੇ ਰਕੇਸ਼ ਰਕੇਸ਼ ਜੱਸਿਆ ਦੁਨੀਆ 'ਚ ਕਰਾਊਗਾ। ਇਹ ਰਕੇਸ਼ ਰਕੇਸ਼ ਦੁਨੀਆ 'ਚ ਕਰਾਊਗਾ। ਬਾਪਰੀ ਰਕੇਸ਼, ਰਕੇਸ਼ ਉਮਰ ਦੱਸ, ਸਾਹ ਵੀ ਚੜਿਆ ਮੈਨੂੰ ਪਤਾ ਹੈ, ਪਰ ਉਮਰ ਦੱਸ ਦੇ। ਤੇਈ ਸਾਲ ਦੀ ਉਮਰ ਹੈ, ਤੇਈ ਸਾਲ ਮੇਰੇ ਵੀਰੋ ਕੋਈ ਬਾਹਲੀ ਉਮਰ ਨਹੀਂ ਹੁੰਦੀ ਹੈ ਤੇ ਜਵਾਨੀ 'ਚ ਹੈ। ਆਉਣ ਵਾਲੇ ਸਮੇਂ ਦਾ ਸਾਡੀ ਖੇਡ ਕਬੱਡੀ ਦਾ ਇਹ ਭਵਿੱਖ ਹੈ। ਆਓ ਸਾਹਮਣੇ ਅੰਬਾ, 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 ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਟੌਲਿਆਂ ਨੂੰ ਇਹਦੇ ਹੱਥ ਨਾ ਪੈਂਦੇ, ਪਰ ਬਾਪਰੀਆ ਕਹਿੰਦਾ ਅਸੀਂ ਖਰੇ ਖਰੇ ਡੱਕੀ ਦੇ ਆ, ਅਸੀਂ ਖਰੇ ਖਰੇ। ਕਾਂਗੇ ਵਾਲਾ ਟੀਮ ਲੈ ਕੇ ਆ ਗਿਆ, ਕਾਂਗੇ ਦੀ ਕਲਸੀਆਂ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜੇ। ਕਲਸੀਆਂ ਦੀ ਟੀਮ ਆਇਆ ਨੌਜਵਾਨ ਪਿੱਕਾ ਛਾਤਰੀਆ।
ਆਓ ਸਾਹਮਣੇ ਕਹਿੰਦੇ ਪਿੱਕੇ ਦੀ ਰੇਡ ਪੈ ਰਹੀ ਹੈ। ਇੱਕ ਪਾਸੇ ਕਹਿੰਦੇ ਸੱਤੂ ਹੈ, ਨਾਲ ਕਹਿੰਦੇ ਗੁਰਦਿੱਤ ਵਰਗੇ, ਨਾਲ ਫੇਰ ਗੁਰਦਿੱਤ ਵਰਗੇ, ਕਿਉਂਕਿ ਦੋ ਗੁਰਦਿੱਤ ਹੈ, ਇੱਕ ਸਰਦਾਰ, ਇੱਕ ਨਹੀਂ, ਇਹ ਚਾਰੋਂ ਸਰਦਾਰ ਹੈ। ਉਹ ਕਹਿੰਦੇ ਕੀ ਆਉਂਦਾ, ਕਹਿੰਦਾ ਬੱਸ ਕਰਾਉਣੀ ਆਉਂਦੀ ਆ, ਪਰ ਛਾਤਰ ਵਾਲਾ ਕਹਿੰਦਾ ਵੀ ਐਡੀ ਦੂਰ ਤੋਂ ਐਵੇਂ ਨਹੀਂ, ਮੈਂ ਉਹੀ ਨਹੀਂ ਆ ਗਿਆ।
kabaddi ਨੰਬਰ ਰੇਡਰ ਦਾ। ਅਗਲੀ kabaddi ਵੱਡੇ ਬਾਈ ਲੱਡਾ ਫੇ
ਲੱਡਾ, ਲੱਡਾ ਖੇਡ ਮੈਦਾਨ ਅੰਦਰ kabaddi ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਬਲਪੁਰੀਆਂ ਦੀ ਧਰਤੀ ਹੈ, ਲੱਡਾ ਨਾਮ ਹੈ ਔਰ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਦਾ ਹੈ, ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਖੇਡਦਾ ਹੈ। ਮੈਂ ਤੇ ਇਹਨੂੰ ਅਣਥੱਕ ਯੋਧਾ ਹੀ ਕਹੂੰਗਾ ਕਿਉਂਕਿ ਥੱਕਦਾ ਨਹੀਂ ਲੱਡਾ, ਬਾਰ-ਬਾਰ ਕਬੱਡੀਆਂ ਪਾਉਂਦਾ ਹੈ। ਲੱਡਾ ਨਾ ਲੜਦਾ ਨਾ ਝਗੜਦਾ, ਪਰ ਆਪਣਾ ਹੱਕ ਨਹੀਂ ਛੱਡਦਾ ਹੈ। ਆਓ ਸਾਹਮਣੇ ਵੇਖਦਾ ਵੀ ਰਿਵਿਊ ਲੈ ਸਕਦੇ ਹੈ, ਰਿਵਿਊ ਲੈ ਸਕਦੇ ਹੈ ਔਰ ਇੱਕ ਟੀਮ ਇੱਕ ਰਿਵਿਊ ਜਿਹੜਾ ਲੈ ਸਕਦੀ ਹੈ। ਮੈਂ।